ਸੰਸਾਰ ਦੇ ਅੰਦਰ ਇੱਕ ਆਮ ਇਹ ਗੱਲ ਕਹੀ ਜਾਂਦੀ ਹੈ ਕਿ ਇੱਕ ਗਊ ਹੈ ਜਿਹਦਾ ਨਾਮ ਕਾਮਧੇਨ ਹੈ, ਤੇ ਉਹ ਕਾਮਧੇਨ ਗਊ ਹਰ ਇੱਕ ਦੀ ਇੱਛਾ ਨੂੰ ਸੰਪੂਰਨ ਕਰਦੀ ਹੈ, ਪੂਰਿਆਂ ਕਰਦੀ ਹੈ। ਪਰ ਮਹਾਰਾਜ ਜੀ ਕਹਿੰਦੇ ਨੇ ਕਿ ਮੇਰੇ ਸਿੱਖ ਵਾਸਤੇ ਪ੍ਰਮਾਤਮਾ ਦਾ ਨਾਮ ਹੀ ਇਹ ਕੰਮ ਕਰ ਰਿਹਾ ਹੈ। ਦੁਨੀਆ ਦੇ ਲੋਕ ਹੋਰ ਆਸਾਂ ਬੰਨ੍ਹ ਕੇ ਬੈਠੇ ਨੇ ਕਿ ਕੋਈ ਗਾਂ ਸਾਡੀ ਇੱਛਾ ਨੂੰ ਪੂਰਿਆਂ ਕਰੇਗੀ। ਸਾਹਿਬ ਜੀ ਕਹਿੰਦੇ, ਭਾਈ ਤੇਰੇ ਵਾਸਤੇ ਸਭ ਕੁਝ ਤੇਰਾ ਪ੍ਰਮਾਤਮਾ ਰੱਬ ਹੈ, ਤੇ ਯਾਦ ਰੱਖੀਂ ਅਕਾਲ ਪੁਰਖ ਵਾਹਿਗੁਰੂ ਦੇ ਵੱਸ ਦੇ ਵਿੱਚ ਹੀ ਸਾਰਾ ਕੁਝ ਹੈ, ਤੇ ਉਹ ਤੇਰੀ ਇੱਛਾ ਨੂੰ ਆਪਣੇ ਆਪ ਸੰਪੂਰਨ ਕਰ ਦੇਵੇਗਾ। ਇਛਾ ਪੂਰਕ ਸਰਬ ਸੁਖਦਾਤਾ ਹਰਿ, ਜਾ ਕੈ ਵਸ ਹੈ ਕਾਮਧੇਨਾ। ਉਹਦੇ ਵੱਸ ਦੇ ਵਿੱਚ ਹੀ ਹੈ ਸਭ ਕੁਝ, ਬਣਾਇਆ ਹੋਇਆ, ਸਾਜਿਆ ਹੋਇਆ ਉਸ ਮਾਲਕ ਦੇ ਵੱਸ ਵਿੱਚ ਹੈ। ਇਸ ਕਰਕੇ ਜਿਹਨੂੰ ਉਹ ਭਾ ਜਾਂਦਾ ਹੈ, ਜਿਹਦੇ ਹਿਰਦੇ ਦੇ ਅੰਦਰ ਉਹਦੀ ਵਿਚਾਰ ਵਸ ਜਾਂਦੀ ਹੈ, ਉਹਦੀ ਹਰ ਤਰ੍ਹਾਂ ਦੀ ਇੱਛਾ ਨੂੰ ਉਹ ਸੰਪੂਰਨ ਕਰ ਦਿੰਦਾ।